ਸਤਿ ਸ਼੍ਰੀ ਅਕਾਲ, Punjab Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਖਾਸ ਖਬਰਾਂ। ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਦੇ ਖੇਤਰ ਵਿੱਚ ਇੱਕ ਹੋਰ ਮਹੱਤਵਪੂਰਨ ਕਦਮ ਚੁੱਕਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੀਐਸਪੀਸੀਐਲ ਦੇ ਨਵਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ। ਇਹ ਸਮਾਗਮ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਬਣੇ ਆਡੀਟੋਰੀਅਮ ਵਿੱਚ ਆਯੋਜਿਤ ਕੀਤਾ ਗਿਆ। ਇਸ ਮੌਕੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਮੁੱਖ ਮੰਤਰੀ ਨੇ ਸੰਬੋਧਨ ਕੀਤਾ, ਕਿਹਾ ਕਿ ਹੁਣ ਤੱਕ ਪੰਜਾਬ ਸਰਕਾਰ ਵੱਖ-ਵੱਖ ਵਿਭਾਗਾਂ 'ਚ 56,856 ਭਰਤੀਆਂ ਕਰ ਚੁੱਕੀ ਹੈ। ਇਹਨਾਂ 2200 ਨਵਨਿਯੁਕਤ ਕਰਮਚਾਰੀਆਂ ਦੀ ਭਰਤੀ ਦੇ ਨਾਲ ਇਹ ਅੰਕੜਾ 58,962 ਹਜ਼ਾਰ ਹੋ ਗਿਆ, ਜੋ ਬਿਨਾਂ ਕੈਸ਼ ਤੇ ਸਿਫਾਰਿਸ਼ ਤੋਂ ਦਿੱਤੀਆਂ ਗਈਆਂ ਨੇ। ਇਸ ਮੌਕੇ ਪੀਐਸਪੀਸੀਐਲ ਵਿੱਚ ਚੁਣੇ ਗਏ ਨਵਨਿਯੁਕਤ ਨੌਜਵਾਨਾਂ ਨੇ ਕਿਹਾ ਕਿ ਸਾਡੀ ਨੌਕਰੀ ਬਿਨਾਂ ਕਿਸੇ ਕੈਸ਼ ਤੇ ਸਿਫਾਰਿਸ਼ ਤੋਂ ਮਿਲੀ ਹੈ। ਇਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਧੰਨਵਾਦ ਕੀਤਾ ਤੇ ਵਚਨ ਦਿੱਤਾ ਕਿ ਉਹ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਣਗੇ।
ਪੀਐਸਪੀਸੀਐਲ ਤੇ ਪੀਐਸਟੀਸੀਐਲ ਦੇ ਜਿੰਨੇ ਵੀ ਅਧਿਕਾਰੀ, ਪ੍ਰਬੰਧਕ ਜਾਂ ਡਿਸੀਜਨ ਮੇਕਿੰਗ ਬਾਡੀ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਔਰ ਅੰਮ੍ਰਿਤਸਰ ਸਾਹਿਬ ਦੇ ਪੁਲਿਸ ਪ੍ਰਸ਼ਾਸਨ, ਅੰਮ੍ਰਿਤਸਰ ਸਾਹਿਬ ਦਾ ਜਿਹੜਾ ਸਿਵਲ ਪ੍ਰਸ਼ਾਸਨ, ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਸ ਮੈਡੀਕਲ ਕਾਲਜ ਦੇ ਖੂਬਸੂਰਤ ਆਡੀਟੋਰੀਅਮ ਦੇ ਵਿੱਚ ਤੁਸੀਂ ਪਹੁੰਚੇ। ਜ਼ਿਆਦਾ ਕੁਝ ਬੋਲਣ ਨੂੰ ਰਹਿ ਨਹੀਂ ਗਿਆ, ਕਿਉਂਕਿ ਬੱਚਿਆਂ ਨੇ ਆਪਣੇ ਦਿਲ ਦੇ ਵਲਵਲੇ ਜਿਹੜੇ ਸਾਂਝੇ ਕੀਤੇ ਆ, ਉਹੀ ਸਾਰਾ ਕੁਝ ਹੈ ਅਸਲ 'ਚ। ਮੈਂ ਹੁਣ ਉਹਨਾਂ ਨੂੰ ਦੁਬਾਰਾ ਦੁਬਾਰਾ ਰਿਪੀਟ ਕਰਾਂ, ਅੱਛਾ ਨਹੀਂ ਲੱਗਦਾ, ਕਿਉਂਕਿ ਜਦੋਂ ਵੀ ਤੁਸੀਂ ਕਿਸੇ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ ਜਾਂ ਤੁਸੀਂ ਕਿਸੇ ਸਿਸਟਮ ਨੂੰ ਬਦਲਣ ਦੀ ਗੱਲ ਕਰਦੇ ਹੋ, ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫੀਸ਼ੀਅਰੀ ਨੇ, ਉਹ ਸਿਸਟਮ ਦੇ ਜਿਹੜੇ ਲਾਭਪਾਤਰੀ ਨੇ, ਉਹ ਹਮੇਸ਼ਾ ਬਾਉਂਸ ਬੈਕ ਕਰਦੇ ਆ ਕਿ ਐਦਾਂ ਕਿਵੇਂ ਹੋ ਜੂ, ਐਂ ਕਿਵੇਂ ਬਦਲ ਦੋਗੇ ਸਿਸਟਮ ਤੁਸੀਂ, ਕਿਉਂਕਿ ਉਹ ਫਾਇਦਾ ਲੈ ਰਹੇ ਹੁੰਦੇ ਉਸ ਸਿਸਟਮ ਦਾ। ਤੇ ਜਿਹੜਾ ਬੰਦਾ ਆਲੋਚਨਾ ਦਾ ਪਾਤਰ ਬਣ ਜਾਂਦਾ ਹੈ, ਉਹ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਕਿ ਜੀ ਕਰਪਸ਼ਨ ਨਹੀਂ ਹੋਣੀ ਚਾਹੀਦੀ, ਬਿਨਾਂ ਕੈਸ਼ ਤੋਂ, ਬਿਨਾਂ ਫਰਮਾਇਸ਼ ਤੋਂ ਨੌਕਰੀ ਮਿਲਣੀ ਚਾਹੀਦੀ ਹੈ। ਤਾਂ ਜਿਹੜੇ ਹੁਣ ਕੈਸ਼ ਲੈਂਦੇ ਰਹੇ ਨੇ, ਉਹ ਬਾਉਂਸ ਬੈਕ ਕਰਨਗੇ, ਐਂ ਕਿਵੇਂ ਹੋ ਜਾਊਗਾ ਜੀ? ਉਹਨਾਂ ਦੀ ਰੋਜੀ ਰੋਟੀ ਮਰਦੀ ਹੈ ਜਾਂ ਉਹਨਾਂ ਦੇ ਕਮਿਸ਼ਨ ਮਰਦੇ ਨੇ, ਉਹਨਾਂ ਦੀ ਲਗਜ਼ਰੀ ਲਾਈਫ ਜਿਹੜੀ ਆ ਉਹਦੇ ਚ ਘਾਟਾ ਆਉਂਦਾ, ਤਾਂ ਹਮੇਸ਼ਾ ਬਾਉਂਸ ਬੈਕ ਕਰਦੇ ਕਿ ਯਾਰ ਪਹਿਲਾਂ ਤਾਂ ਕਿਸੇ ਨੇ ਛੇੜਿਆ ਨਹੀਂ, ਇਹ ਕੌਣ ਆ ਗਏ ਨਵੇਂ ਹੁਣ। ਆਲੋਚਨਾ ਕਰਨਗੇ ਫਿਰ ਉਹ ਕਿਸੇ, ਜੇ ਆਪ ਨਹੀਂ ਸਿੱਧੇ ਕਰਨਗੇ ਤਾਂ ਕਿਸੇ ਤੋਂ ਕਰਾਉਣਗੇ।
ਤੇ ਆਲੋਚਨਾ ਦਾ ਪਾਤਰ ਕੌਣ ਬਣੂਗਾ? ਜਿਹੜਾ ਉਹ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਹੈੱਡ ਹੈ। ਉਹ ਮੇਰਾ ਨਾਮ ਆਊਗਾ ਵਿੱਚ ਉਹਦੇ। ਭਗਵੰਤ ਮਾਨ ਨੂੰ ਗਾਲਾਂ ਕੱਢ ਦੋ। ਫਿਰ ਜੇ ਫਰਮਾਇਸ਼ ਵਾਲੇ ਨੇ ਵੀ ਬਿਨਾਂ ਫਰਮਾਇਸ਼ ਤੋਂ ਮਿਲੂ, ਪਹਿਲਾਂ ਜਿਨ੍ਹਾਂ ਦੀਆਂ ਫਰਮਾਇਸ਼ਾਂ ਲੱਗਦੀਆਂ ਰਹੀਆਂ, ਉਹ ਕਹਿੰਦੇ ਸਾਡੇ ਨੰਬਰ ਬਣਾਉਣ ਦਾ ਤਾਂ ਇਹੀ ਮੌਕਾ ਸੀ, ਵੀ ਐ ਬਿਨਾਂ ਫਰਮਾਇਸ਼ ਤੋਂ ਕਿਵੇਂ ਮਿਲ ਜੂ ਯਾਰ, ਵੀ ਸਾਡੇ ਕੋਲੇ ਆਉਂਦੇ ਉਹ ਮਿੰਨਤਾਂ ਕਰਦੇ, ਅਸੀਂ ਕਹਿੰਦੇ ਕੋਈ ਨਹੀਂ ਚੱਲਾਂਗੇ ਚੱਲਾਂਗੇ, 2-4 ਦਿਨ ਲੱਗ ਜਾਣਗੇ ਅਜੇ, ਫਿਰ ਲੈ ਕੇ ਜਾਈਏ, ਫਿਰ ਅਹਿਸਾਨ ਕਰੀਏ, ਉਹਨਾਂ ਦਾ ਖਰਚਾ ਕਰਾਈਏ, ਫਿਰ ਉਹਨਾਂ ਤੇ ਸਾਰੀ ਜ਼ਿੰਦਗੀ ਉਹਨਾਂ ਤੇ ਅਹਿਸਾਨ, ਕਿਉਂ ਤੁਹਾਡੇ ਮੁੰਡੇ ਨੂੰ ਨੌਕਰੀ ਮੈਂ ਦਵਾਈ ਸੀ, ਫਿਰ ਹੁਣ ਗਾਹਾਂ ਨੂੰ ਖਿਆਲ ਰੱਖਿਓ। ਉਹ ਜਦੋਂ ਉਹ ਚੀਜ਼ ਉਹਨਾਂ ਦੀ ਜਿਹੜੀ ਖਤਮ ਹੋ ਜੂਗੀ, ਆਹ ਜਿਹੜੀਆਂ ਉਹਨਾਂ ਦੀਆਂ ਫੈਸਿਲਿਟੀਆਂ, ਤਾਂ ਬਾਉਂਸ ਬੈਕ ਕਰਨਗੇ, ਉਹ ਵਿਰੋਧ ਕਰਨਗੇ, ਉਹ ਕਹਿਣਗੇ ਵੀ ਐਂ ਕਿਵੇਂ ਹੋ ਜੂ ਯਾਰ, ਉਹ ਵੀ ਐਂ ਕਰਾਉਣਗੇ, ਆਲੋਚਨਾ ਕਰਾਉਣਗੇ। ਆਲੋਚਨਾ ਕਰਨ ਦੇ ਅੱਜ ਕੱਲ੍ਹ ਸੌਖੇ ਤਰੀਕੇ ਸੋਸ਼ਲ ਮੀਡੀਆ ਰਾਹੀਂ ਲੱਭ ਗਏ ਲੋਕਾਂ ਨੂੰ। ਹੈਲਦੀ ਕ੍ਰਿਟਿਸਿਜ਼ਮ ਵਾਸਤੇ ਹਮੇਸ਼ਾ ਤਿਆਰ ਹੈ ਸਰਕਾਰ, ਬਿਲਕੁਲ ਹੋਣਾ ਚਾਹੀਦਾ। ਲੋਕਤੰਤਰ ਦੀ ਖੂਬਸੂਰਤੀ ਹੈ ਕਿ ਹੈਲਦੀ ਕ੍ਰਿਟਿਸਿਜ਼ਮ ਹੋਣਾ ਚਾਹੀਦਾ, ਪਰ ਬਹੁਤ ਹੀ ਥੱਲੜੇ ਲੈਵਲ ਤੇ ਜਾ ਕੇ ਕ੍ਰਿਟਿਸਿਜ਼ਮ ਫਿਰ ਉਹ ਵਿਰੋਧ ਕਰਨ ਵਾਸਤੇ ਵਿਰੋਧ ਹੋ ਜਾਂਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਲੈ ਤੁਹਾਨੂੰ ਨੌਕਰੀਆਂ ਦਿੱਤੀਆਂ, ਮੰਨਦੇ ਹੀ ਨਹੀਂ, ਕਹਿੰਦੇ ਨੌਕਰੀਆਂ ਦਿੱਤੀਆਂ। ਮੇਰੇ ਕੋਲ ਲਿਸਟ ਪਈ ਹੈ ਜੀ ਸਾਰੀਆਂ ਜਿੰਨੀਆਂ ਹੁਣ ਤੱਕ ਅੱਜ ਤੱਕ ਜਿਹੜੀਆਂ ਆ ਪਈ ਹੈ ਲਿਸਟ ਮੇਰੇ ਕੋਲ ਨੌਕਰੀਆਂ, ਇਹ ਅੱਜ ਤੱਕ ਉਹਨਾਂ 58,962 ਹੋ ਗਈਆਂ ਜੀ ਅੱਜ ਤੱਕ ਤੁਹਾਨੂੰ ਮਿਲਾ ਕੇ। ਕੋਈ ਲਗਭਗ 40 ਤੋਂ ਵੱਧ ਡਿਪਾਰਟਮੈਂਟ ਨੇ।
ਫਿਲਹਾਲ Punjab Updates ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।